ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਇੱਕ ਆਪਣੇ ਪੁਰਾਤਨ ਦੇਸੀ ਬੀਜ ਆ, ਜਿਹਨੂੰ ਆਪਾਂ ਬੀਨ ਕੱਦੂ ਕਹਿੰਦੇ ਆ, ਤੇ ਇਹਦਾ ਝਾੜ ਵੀ ਕਾਫੀ ਜ਼ਿਆਦਾ ਹੁੰਦਾ, ਜਾਣੀ ਇੱਕ ਬੇਲ ਨਹੀਂ ਵੀ ਮਤਲਬ ਤੁਸੀਂ ਇੱਕ ਪਰਿਵਾਰ ਲਈ ਤਾਂ ਵੀ ਰਜਾਈ ਦਊਗੇ, ਇੰਨੇ ਘਈਏ ਲੱਗਦੇ ਰਹਿੰਦੇ ਨੇ। ਹੁਣ ਆਹ ਚੂਹੇ ਔਰੋਂ ਸ਼ੁਰੂ ਦੇਖ ਲਓ, ਤੇ ਇਹਦਾ ਜਿਹੜਾ ਘਈਆ ਮਤਲਬ ਦੋ ਕਿੱਲੋ ਵਾਲਾ ਵੀ ਕੱਚਾ ਹੀ ਹੁੰਦਾ, ਤੇ ਜਿਹੜਾ ਬਿਆੜ ਬਣਦਾ ਉਹ ਸੱਤ ਅੱਠ ਕਿੱਲੋ ਦਾ ਵਜ਼ਨ ਦਾ ਹੋ ਜਾਂਦਾ, ਉਸ ਤੋਂ ਬਾਅਦ ਬਿਆੜ ਬਣਦਾ। ਜਾਣੀ ਆਮ ਜਿਹੜੇ ਆਪਾਂ ਦੂਜੇ ਘਈਏ ਲਾਉਂਦੇ ਆ ਤਾਂ ਉਹ ਮਤਲਬ ਜੇ ਕਿੱਲੋ ਡੇਢ ਕਿੱਲੋ ਦਾ ਵਜ਼ਨ ਹੋ ਗਿਆ ਤਾਂ ਉਹਨੇ ਪੱਕ ਜਾਣਾ, ਤੇ ਇਹ ਇੰਨਾ ਕੱਚਾ ਰਹਿੰਦਾ। ਜਿਵੇਂ ਇੱਕ ਇਹ ਨਹੀਂ ਹੈਗਾ ਵੀ ਇਹਨੂੰ ਲੱਗਦੇ ਹੀ ਬਹੁਤ ਘੱਟ ਨੇ, ਤੇ ਵੱਡੇ ਘਈਏ ਲੁੱਕ ਜਾਂਦੇ ਨੇ ਕਿ ਨਾ ਬੇਲਾਂ 'ਚ। ਜੇ ਆਪਾਂ ਉਰੇ ਇੱਕ ਲੱਗਿਆ ਹੋਇਆ ਦੇਖੋ, ਦੇਖੋ ਇਹ ਤੇ ਬਿਲਕੁਲ ਕੱਚਾ ਹੁੰਦਾ, ਤੇ ਦੋ ਢਾਈ ਕਿੱਲੋ ਤੱਕ ਵੀ ਕੱਚਾ ਰਹਿੰਦਾ। ਜਿਹੜੀ ਇਹਦੇ ਤੇ ਖਾਸ ਗੱਲ ਆ ਵੀ ਇਹ ਲੰਬੇ ਸਮੇਂ ਤੱਕ ਤਾਜ਼ਾ ਰਹਿੰਦਾ। ਆਹ ਦੇਖੋ, ਇਸ ਤਰ੍ਹਾਂ ਇਹ ਸਾਰੀਆਂ ਬੇਲਾਂ ਭਰ ਜਾਂਦੀਆਂ ਨੇ, ਤੇ ਖਾਸ ਗੱਲ ਆ ਵੀ ਪੂਰਾ ਕੋਰਾ ਠੰਡ ਪੈਣ ਤੱਕ ਇਹਨਾਂ ਨੇ ਚੱਲਦੇ ਰਹਿਣਾ। ਇਹੀ ਆਪਣੇ ਦੇਸੀ ਬੀਜਾਂ ਦੀ ਖਾਸੀਅਤ ਜਿਹੜੇ ਆਪਣੇ ਬਜ਼ੁਰਗਾਂ ਨੇ ਸੰਭਾਲੇ ਜਾਂ ਬਚਾ ਕੇ ਰੱਖੇ, ਤੇ ਘੱਟ ਮਤਲਬ ਮਿਹਨਤ ਨਾਲ ਇਹ ਵੱਧ ਝਾੜ ਦੇ ਸਕਦੇ ਨੇ, ਤੇ ਸਵਾਦ ਵੀ ਵੱਖਰਾ ਤੇ ਖੁਰਾਕੀ ਤੱਤ ਵੀ ਪੂਰੇ। ਸੋ ਇਹ ਬੀਨ ਕੱਦੂ ਆ ਜਿਹੜਾ ਦੇਸੀ ਬੀਜ ਹੈ, ਤੇ ਵਧੀਆ ਉਤਪਾਦਨ ਹੋ ਰਿਹਾ ਤੇ ਕਿਸਾਨ ਨੂੰ ਵਧੀਆ ਰੇਟ ਮਿਲ ਜਾਂਦਾ। ਹੁਣ ਰੇਟ ਦੀ ਖਾਸ ਗੱਲ ਕਰੀਏ ਵੀ ਐਤਕੀ ਰੇਟ ਵੈਸੇ ਹੀ ਵੱਧ ਨੇ, ਤਕਰੀਬਨ ਇਹ ਅੱਸੀ ਰੁਪਏ ਕਿੱਲੋ ਤੱਕ ਵਿਕ ਰਿਹਾ। ਜੇ ਹੁਣ ਕਿਸਾਨ ਆਪਣਾ ਦਸ ਕਿੱਲੋ ਵੀ ਘਈਆ ਲੈ ਜਾਂਦਾ ਤਾਂ ਬੇਲ ਤੋਂ ਤੁਸੀਂ ਲਾ ਲਓ ਵੀ ਕਿੱਥੇ ਤੱਕ ਪਹੁੰਚ ਸਕਦਾ। ਸੋ ਇਸ ਤਰ੍ਹਾਂ ਇਹ ਵੱਧ ਉਤਪਾਦਨ ਦੇ ਰਹੇ ਨੇ। ਧੰਨਵਾਦ ਜੀ।